ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਸਾਡੇ YouTube channel ਤੇ, preet kaur bhuller ਦੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਤੇ ਅੱਜ ਆਪਾਂ ਪਾਉਣ ਲੱਗੇ ਸੀ ਅਚਾਰ। ਅਚਾਰ ਆਪਾਂ ਕਾਹਦਾ ਪਾਉਣ ਲੱਗੇ ਸੀ? ਆਪਾਂ ਪਾਉਣ ਲੱਗੇ ਸੀ ਅਦਰਕ ਦਾ ਤੇ ਹਰੀਆਂ ਮਿਰਚਾਂ ਦਾ। ਆਪਾਂ ਦੇਖੋ, ਤੁਸੀਂ ਦੇਖ ਸਕਦੇ ਹੋ ਹਰੀਆਂ ਮਿਰਚਾਂ ਦੇ ਟਿੰਡਲ ਵਗੈਰਾ ਆਪਾਂ ਸਾਰਾ ਲਾਹ ਕੇ ਇਹਨੂੰ ਰੀਝ ਨਾਲ ਧੋ ਕੇ ਤੇ ਆਪਾਂ ਸੁਕਾ ਲਿਆ ਹੈ। ਹਾਂਜੀ, ਤੇ ਇੱਧਰ ਅਦਰਕ ਜਿਹੜਾ ਆਪਾਂ ਪਹਿਲਾਂ ਛਿੱਲ ਲਿਆ ਸੀ ਰੀਝ ਨਾਲ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਲੰਮੇ ਟੁਕੜਿਆਂ ਦੇ ਵਿੱਚ ਇੱਧਰ ਆਪਾਂ ਅਦਰਕ ਜਿਹੜਾ ਉਹ ਚੀਰਿਆ ਹੋਇਆ ਹੈ। ਤੁਸੀਂ ਵੀ ਇਸ ਤਰ੍ਹਾਂ ਲੰਮੇ ਟੁਕੜਿਆਂ ਦੇ ਵਿੱਚ ਜਿਹੜਾ ਅਦਰਕ ਹੈ ਚੀਰਨਾ ਹੈ। ਹਾਂਜੀ, ਦੇਖ ਸਕਦੇ ਹੋ। ਹਾਂਜੀ, ਬਰੀਕ ਬਰੀਕ ਜਿਹੜਾ ਅਦਰਕ ਹੈ ਇਹ ਆਪਾਂ ਚੀਰ ਲਾਂਗੇ ਲੰਮੇ ਟੁਕੜਿਆਂ ਦੇ ਵਿੱਚ। ਤੇ ਇੱਧਰ ਆਪਾਂ ਹਰੀ ਮਿਰਚ ਰੱਖੀ ਹੋਈ ਹੈ। ਹਾਂਜੀ, ਹਰੀ ਮਿਰਚ ਚੀਰਨ ਲੱਗਿਆਂ ਆਪਾਂ ਤੇਲ ਬਿਲਕੁਲ ਹੱਥਾਂ ਤੇ ਜਿਹੜਾ ਉਹ ਲਾ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਮੈਂ ਪਹਿਲਾਂ ਲਾਇਆ ਹੋਇਆ ਸੀ ਤੇਲ, ਹੁਣ ਤੁਹਾਡੇ ਸਾਹਮਣੇ ਵੀ ਲਾ ਕੇ ਦਿਖਾ ਰਹੀ ਹਾਂ। ਤੇਲ ਲਾਉਣ ਨਾਲ ਇੱਕ ਤੇ ਆਪਣਾ ਹਰੀਆਂ ਮਿਰਚ ਜਿਹੜਾ ਆਪਾਂ ਮਿਰਚਾਂ ਚੀਰਾਂਗੇ, ਆਪਣੀਆਂ ਹੱਥਾਂ ਤੇ ਜਿਹੜਾ ਸਾੜ ਵਗੈਰਾ ਨਹੀਂ ਪਵੇਗਾ। ਹਾਂਜੀ, ਉੱਦਾਂ ਆਪਣੇ ਹੱਥਾਂ ਤੇ ਸਾੜ ਬਹੁਤ ਪੈਂਦਾ ਹੈ। ਹਾਂਜੀ, ਤੇ ਇਸ ਤਰੀਕੇ ਨਾਲ ਆਪਾਂ ਮਿਰਚ ਜਿਹੜੀ ਉਹ ਚੀਰਨੀ ਹੈ, ਤੁਸੀਂ ਵੀ ਦੇਖ ਸਕਦੇ ਹੋ। ਹਾਂਜੀ, ਇੱਕ ਮਿਰਚ ਦੇ ਆਪਾਂ ਦੋ ਪੀਸ ਜਿਹੜੇ ਉਹ ਕਰਨੇ ਆ। ਹਾਂਜੀ, ਇਸ ਤਰ੍ਹਾਂ ਆਪਾਂ ਜਿੰਨੀਆਂ ਮਰਜ਼ੀ ਹੁਣ ਮਿਰਚਾਂ ਚੀਰ ਲਈਏ ਤੇ ਆਪਣੇ ਹੱਥਾਂ ਤੇ ਜਿਹੜਾ ਸਾੜ ਆ ਇਹ ਨਹੀਂ ਪਵੇਗਾ। ਸਾਰੀਆਂ ਮਿਰਚਾਂ ਆਪਾਂ ਇਸੇ ਤਰੀਕੇ ਨਾਲ ਚੀਰਨੀਆਂ ਹੈ। ਅਦਰਕ ਵੀ ਆਪਾਂ ਲੰਮੇ ਪੀਸਾਂ ਦੇ ਵਿੱਚ ਚੀਰਿਆ ਹੋਇਆ ਹੈ, ਹਰੀ ਮਿਰਚ ਵੀ ਆਪਾਂ ਲੰਮੇ ਪੀਸਾਂ ਵਿੱਚ ਚੀਰਨੀ ਹੈ। ਅਚਾਰ ਆਪਾਂ ਬਹੁਤ ਘੈਂਟ ਬਣਾਵਾਂਗੇ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਵੇਖਣਾ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਜਿਹੜੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਤੇ ਬਲੌਗ ਐਂਡ ਤੱਕ ਜ਼ਰੂਰ ਵੇਖਿਆ ਕਰੋ। ਹਾਂਜੀ, ਤੁਸੀਂ ਸਾਡੇ ਬਲੌਗ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਚੀਰੀ ਜਾ ਰਹੇ ਹਾਂ। ਸਾਰੀਆਂ ਮਿਰਚਾਂ ਆਪਾਂ ਇਸੇ ਤਰੀਕੇ ਨਾਲ ਹੀ ਚੀਰ ਲੈਣੀਆਂ ਸਾਰੀਆਂ। ਜਦੋਂ ਆਪਾਂ ਤੇਲ ਹਾਂਜੀ, ਤੁਸੀਂ ਦੇਖ ਸਕਦੇ ਹੋ ਇੱਕ ਕੜਛੀ ਆਪਾਂ ਤੇਲ ਦੀ ਪਾਈ ਹੋਈ ਸੀ, ਉਹਦੇ ਵਿੱਚ ਆਪਾਂ ਜਿਹੜੀਆਂ ਮਿਰਚਾਂ ਹੁਣ ਪ੍ਰੋਪਰ ਭੁੰਨ ਰਹੇ ਹਾਂ। ਹਾਂਜੀ, ਇਹਨੂੰ ਆਪਾਂ ਬਾਹਲਾ ਸੇਕ ਨਹੀਂ ਲਵਾਉਣਾ, ਥੋੜ੍ਹਾ ਹੀ ਸੇਕ ਲਵਾਉਣਾ ਹੈ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਹਲਦੀ ਪਾਵਾਂਗੇ। ਹਲਦੀ ਆਪਾਂ ਜ਼ਿਆਦਾ ਪਾ ਰਹੇ ਹਾਂ ਇਸ ਲਈ ਕਿਉਂਕਿ ਆਪਾਂ ਇਹਦੇ ਵਿੱਚ ਅਦਰਕ ਜਿਹੜਾ ਉਹ ਮਿਕਸ ਕਰਨਾ ਹੈ। ਅਦਰਕ ਨੂੰ ਆਪਾਂ ਸੇਕ ਨਹੀਂ ਲਵਾਉਣਾ, ਇਸ ਕਰਕੇ ਆਪਾਂ ਹਲਦੀ ਜਿਹੜੀ ਤੁਸੀਂ ਆਪਦੇ ਲੋੜ ਅਨੁਸਾਰ ਹਲਦੀ ਪਾ ਸਕਦੇ ਹੋ। ਆਪਾਂ ਅੱਧੀ ਕੌਲੀ ਲਈ ਹੋਈ ਆ। ਹਾਂਜੀ, ਤੇ ਹੁਣ ਇਹਦੇ ਵਿੱਚ ਆਪਾਂ ਜੀਰਾ ਜਿਹੜਾ ਇਹ ਭੁੰਨਿਆ ਹੋਇਆ ਸੀ, ਤੁਸੀਂ ਦੇਖ ਸਕਦੇ ਹੋ ਜੀਰਾ ਆਪਾਂ ਇਹਨੂੰ ਤਵੇ ਦੇ ਉੱਤੇ ਪਹਿਲਾਂ ਭੁੰਨ ਕੇ ਤੇ ਬਾਅਦ ਵਿੱਚ ਕੁੱਟ ਲਿਆ ਚੱਠੂ ਦੇ ਵਿੱਚ। ਹਾਂਜੀ, ਹੋਰ ਲਾਵਾਂਗੇ। ਹਾਂਜੀ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਤੇ ਹੁਣ ਆਪਾਂ ਇਹਦੇ 'ਚ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਲਾਲ ਮਿਰਚਾਂ ਆਪਾਂ ਇਸ ਲਈ ਪਾ ਰਹੇ ਹਾਂ ਕਿਉਂਕਿ ਆਪਾਂ ਅਦਰਕ ਪਾਉਣਾ ਹੈ ਵਿੱਚ, ਉਹਦਾ ਕਰਕੇ।
ਹਾਂਜੀ, ਇਹਨੂੰ ਆਪਾਂ ਮਾੜਾ ਜਿਹਾ ਸੇਕ ਲਵਾਇਆ ਤੇ ਹੁਣ ਆਪਾਂ ਸੇਕ ਜਿਹੜਾ ਬਿਲਕੁਲ ਘੱਟ ਕਰ ਲਿਆ ਹੈ। ਹਾਂਜੀ, ਤੇ ਹੁਣ ਆਪਾਂ ਜਿਹੜਾ ਇੱਧਰ ਅਦਰਕ ਜਿਹੜਾ ਤੁਸੀਂ ਦੇਖ ਸਕਦੇ ਹੋ ਆਪਾਂ ਪਰਾਤ ਦੇ ਵਿੱਚ ਰੱਖਿਆ ਹੋਇਆ ਹੈ। ਹਾਂਜੀ, ਇਹ ਆਪਾਂ ਅਦਰਕ ਜਿਹੜਾ ਕੜਾਹੀ ਦੇ ਵਿੱਚ ਸੁੱਟ ਦਾਂਗੇ। ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਇਹਦੇ ਵਿੱਚ। ਇਸ ਤਰ੍ਹਾਂ ਆਪਾਂ ਜਿਹੜਾ ਅਦਰਕ ਦਾ ਅਚਾਰ ਪਾਉਂਦੇ ਆ, ਬਹੁਤ ਹੀ ਜ਼ਿਆਦਾ ਟੇਸਟੀ ਤੇ ਸਵਾਦਿਸ਼ਟ ਬਣਦਾ ਹੈ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਿੰਬੂ ਦਾ ਅਚਾਰ ਜਿਹੜਾ ਉਹ ਵੀ ਪਾਵਾਂਗੇ। ਨਿੰਬੂ ਲਿਆਣ ਕੇ ਕੱਚੇ ਕੱਟ ਕੇ ਆਪਾਂ ਇਹਦੇ ਵਿੱਚ ਸੁੱਟ ਦਾਂਗੇ। ਉਹਦੇ ਨਾਲ ਆਪਣਾ ਇੱਕ ਅਦਰਕ ਜਲਦੀ ਗਲ ਜੇਗਾ। ਮਿਰਚਾਂ ਤੇ ਆਪਣੀਆਂ ਵੈਸੇ ਹੀ ਖਾਣ ਯੋਗ ਹੋ ਗਈਆਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਤੇ ਸਵਾਦਿਸ਼ਟ ਬਣ ਰਿਹਾ, ਦੇਖਣ 'ਚ ਲੱਗ ਰਿਹਾ ਹੈ। ਇਸੇ ਤਰ੍ਹਾਂ ਆਪਾਂ ਸਾਰਾ ਜਿਹੜਾ ਅਦਰਕ ਹੋਰ ਲਾ ਦਾਂਗੇ। ਹਾਂਜੀ, ਹੁਣ ਆਪਾਂ ਸਭ ਤੋਂ ਹਾਂਜੀ ਹੁਣ ਆਪਾਂ ਨਮਕ ਪਾਉਣ ਲੱਗੇ ਹਾਂ ਇਹਦੇ ਵਿੱਚ। ਨਮਕ ਆਪਾਂ ਆਪਣੇ ਅਚਾਰ ਦੇ ਹਿਸਾਬ ਨਾਲ ਪਾਵਾਂਗੇ, ਜਿੰਨਾ ਆਪਣਾ ਅਚਾਰ ਹੈ। ਆਪਣੇ ਕੋਲੇ ਡੇਢ ਕਿਲੋ ਅਦਰਕ ਸੀ ਤੇ ਆਪਾਂ ਕਿਲੋ ਹਰੀਆਂ ਮਿਰਚਾਂ ਲਈਆਂ ਸੀ, ਤੇ ਉਹਦੇ ਵਿੱਚੋਂ ਆਪਾਂ ਪੱਕੀਆਂ ਪੱਕੀਆਂ ਜਿਹੜੀਆਂ ਹਰੀਆਂ ਮਿਰਚਾਂ ਉਹਨਾਂ ਦਾ ਹੀ ਅਚਾਰ ਪਾਇਆ ਸੀ। ਅੱਧਾ ਕਿਲੋ ਆਪਾਂ ਹਰੀਆਂ ਮਿਰਚਾਂ ਸੀ। ਹਾਂਜੀ, ਉਸ ਹਿਸਾਬ ਨਾਲ ਤੁਸੀਂ ਨਮਕ ਜਿਹੜਾ ਉਹ ਪਾ ਸਕਦੇ ਹੋ। ਹਾਂਜੀ, ਤੇ ਕੁਛ ਆਪਾਂ ਜਦੋਂ ਨਮਕ ਡੱਬੇ ਦੇ ਵਿੱਚ ਪਾਉਣ ਲੱਗੇ, ਅਚਾਰ ਜਿਹੜੇ 'ਚ ਭਾਂਡੇ 'ਚ ਆਪਾਂ ਅਚਾਰ ਪਾਉਣਾ ਹੈ, ਉਹਦੇ ਉੱਪਰ ਵੀ ਥੋੜ੍ਹਾ ਜਿਹਾ ਨਮਕ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਜਿਹੜਾ ਕਰ ਲਾਂਗੇ। ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਇੱਕ ਵਾਰੀ ਅਦਰਕ ਤੇ ਮਿਰਚਾਂ ਦਾ ਅਚਾਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਸਵਾਦ ਤੇ ਟੇਸਟੀ ਬਣਦਾ ਹੈ। ਹਾਂਜੀ, ਤੇ ਤੇਲ ਇਹਦੇ ਵਿੱਚ ਬਿਲਕੁਲ ਥੋੜ੍ਹਾ ਲੱਗਦਾ, ਇੱਕ ਕੜਛੀ ਤੇਲ ਦੀ ਆਪਾਂ ਪਾਈ ਹੋਈ ਸੀ। ਹੁਣ ਆਪਾਂ ਇਹਨੂੰ ਦੋ ਦਿਨ ਇਸੇ ਤਰ੍ਹਾਂ ਡੱਬੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਉੱਤੋਂ ਮੂੰਹ ਜਿਹੜਾ ਬੰਨ੍ਹ ਦੇਣਾ ਹੈ ਤੇ ਆਪਾਂ ਇਹਨੂੰ ਦੋ ਦਿਨ ਧੁੱਪ ਦੇ ਵਿੱਚ ਰੱਖਾਂਗੇ ਤੇ ਬਾਅਦ ਵਿੱਚ ਆਪਣਾ ਜਿਹੜਾ ਅਚਾਰ ਹੈ ਬਿਲਕੁਲ ਖਾਣ ਵਾਲਾ ਜਿਹੜਾ ਵਧੀਆ ਬਣ ਜਾਣਾ ਹੈ। ਮਿਰਚਾਂ ਤੇ ਆਪਣੀਆਂ ਪ੍ਰੋਪਰ ਬਣੀਆਂ ਹੀ ਹੁੰਦੀਆਂ, ਕਿਉਂਕਿ ਇਹਨਾਂ ਨੂੰ ਆਪਾਂ ਸੇਕ ਲਵਾਇਆ ਹੁੰਦਾ ਹੈ, ਤੇ ਅਦਰਕ ਥੋੜ੍ਹਾ ਸਖਤ ਹੁੰਦਾ ਹੈ, ਇਹ ਦੋ ਚਾਰ ਦਿਨ ਪਕਾਉਣਾ ਪੈਂਦਾ ਹੈ, ਇਸ ਕਰਕੇ ਇਹਨੂੰ ਧੁੱਪ ਦੇ ਵਿੱਚ ਰੱਖਾਂਗੇ। ਹਾਂਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡਾ ਅਚਾਰ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਲੱਗਾ। ਹਾਂਜੀ, ਤੇ ਵੀਡੀਓ ਐਂਡ ਤੀਕਰ ਜ਼ਰੂਰ ਵੇਖਿਆ ਕਰੋ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Okay, bye, Tata.